ਹਾਂਜੀ ਪ੍ਰਧਾਨ ਜੀ, ਤੁਹਾਨੂੰ ਅਚਾਨਕ ਅੱਜ ਧਰਨੇ ਲਾਉਣ ਦੀ ਲੋੜ ਕਿਉਂ ਪਈ ਤੇ ਜਿਹੜੇ ਪੁਤਲੇ ਫੂਕੇ ਗਏ, ਇਹਦਾ ਕੀ ਕਾਰਨ ਹੈਗਾ ਜੀ?
ਇਹ ਜਿਹੜਾ ਪਿਛਲੇ ਦਿਨੀ ਜਿਹੜਾ ਮੁਕਤ ਵਪਾਰ ਸਮਝੌਤੇ ਦਾ ਰੌਲਾ ਚੱਲ ਰਿਹਾ ਸੀਗਾ, ਅਮਰੀਕਾ ਲਗਾਤਾਰ ਦਬਾਅ ਪਾ ਰਿਹਾ ਸੀਗਾ, ਉਸੇ ਤਹਿਤ ਜਿਹੜਾ ਉਹਨਾਂ ਨੇ ਕੱਲ ਦੋ ਅਪ੍ਰੈਲ ਨੂੰ ਪਿਛਲੇ ਦਿਨੀ ਜਿਹੜਾ ਦੁਨੀਆ ਦੇ ਸੱਠ ਮੁਲਕਾਂ ਦੇ ਉੱਤੇ ਟੈਰਿਫ ਵੱਖ-ਵੱਖ ਰੇਸ਼ੋ ਦੇ ਨਾਲ ਲਾਏ ਹੈਗੇ ਤੇ ਜਿਹੜਾ ਭਾਰਤ ਦੇ ਉੱਤੇ ਸਤਾਈ ਫੀਸਦੀ ਜਿਹੜਾ ਟੈਰਿਫ ਲਾਇਆ ਹੈਗਾ, ਉਸ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਟਰੰਪ ਦੇ ਤੇ ਜਿਹੜਾ ਨਰਿੰਦਰ ਮੋਦੀ ਦੇ ਪੁਤਲੇ ਫੂਕੇ ਹੈਗੇ ਆ। ਤੇ ਅਸੀਂ ਇਹ ਗੱਲ ਸਮਝਦੇ ਹੈਗੇ ਆ ਵੀ ਜੇਕਰ ਇਹ ਹਮਲਾ ਸਾਡੇ ਪਰਚੂਨ ਦੇ ਖੇਤਰ ਦੇ ਉੱਤੇ ਇੱਥੋਂ ਦਾ ਵਣਜ ਮੰਤਰੀ ਮੰਨਦਾ ਹੈਗਾ ਵੀ ਜਿਹੜਾ ਦਸ ਕਰੋੜ ਲੋਕਾਂ ਨੇ, ਜਿਹੜੀਆਂ ਦੁਕਾਨਦਾਰਾਂ ਜਾਂ ਛੋਟੇ ਜਿਹੜੇ ਉਹਦੇ ਕਿਰਤ ਨਾਲ ਜੁੜੇ ਹੋਏ ਲੋਕ ਆ, ਉਹਨਾਂ ਨੇ ਪ੍ਰਭਾਵਿਤ ਹੋ ਜਾਣਾ, ਉਹਨਾਂ ਨੇ ਬਾਹਰ ਨਿਕਲ ਜਾਣਾ। ਇਸ ਤਰ੍ਹਾਂ ਖੇਤੀ ਖੇਤਰ ਦੇ ਵਿੱਚ ਵੀ ਜਿਹੜੀ ਵੱਡੀ ਗਿਣਤੀ, ਜਿਹੜੀ ਵੱਡੀ ਵਸੋਂ ਭਾਰਤ ਦੀ ਜੁੜੀ ਹੋਈ ਆ, ਉਹਨੇ ਖੇਤੀ ਖੇਤਰ ਦੇ ਵਿੱਚੋਂ ਬਾਹਰ ਨਿਕਲ ਜਾਣਾ। ਇਹਨਾਂ ਜਿਹੜੇ ਟੈਕਸਾਂ ਦੇ ਨਾਲ ਸਾਡਾ ਖੇਤੀ ਖੇਤਰ ਪ੍ਰਭਾਵਿਤ ਹੋਣਾ, ਸਾਡੇ ਸਾਰੇ ਜਿਹੜੇ ਪਰਚੂਨ ਦੇ ਖੇਤਰ ਪ੍ਰਭਾਵਿਤ ਹੋਣੇ ਆ, ਉਹਦੇ ਵਿਰੋਧ ਵਜੋਂ ਅਸੀਂ ਇਹ ਜਿਹੜੇ ਵੱਡੇ ਪ੍ਰੋਗਰਾਮ ਕਰ ਰਹੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਡੀ ਲੋਕ ਲਹਿਰ ਖੜੀ ਕਰਕੇ ਸਾਮਰਾਜੀਆਂ ਨੂੰ ਇੱਥੋਂ ਭਾਜ ਦੇਵਾਂਗੇ ਤੇ ਜਿਹੜੇ ਇਹਨਾਂ ਕਾਰਪੋਰੇਟਾਂ ਦੀਆਂ ਕਠਪੁਤਲੀਆਂ ਬਣ ਕੇ ਇੱਥੋਂ ਦੀਆਂ ਹਕੂਮਤਾਂ ਵਿਚਰ ਰਹੀਆਂ ਹੈਗੀਆਂ, ਉਹਨਾਂ ਨੂੰ ਅਸੀਂ ਮੈਦਾਨ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਟੱਕਰਾਂਗੇ।
ਹਾਂਜੀ ਪ੍ਰਧਾਨ ਜੀ, ਅੱਜ ਕਿਸ ਮਸਲੇ ਜਿਹੜਾ ਆਪਣਾ ਇਕੱਠ ਹੋਇਆ ਜੀ?
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਤਹਿਤ ਜਿਹੜਾ ਜ਼ਿਲ੍ਹਾ ਹੈੱਡਕੁਆਟਰਾਂ ਤੇ ਤੇ ਤਹਿਸੀਲ ਕੇਂਦਰਾਂ ਦੇ ਉੱਤੇ ਇਹ ਮੋਦੀ ਸਰਕਾਰ ਤੇ ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਡੋਨਾਲਡ ਟਰੰਪ ਹੈਗਾ, ਉਹਦੇ ਜਿਹੜੇ ਪੁਤਲੇ ਫੂਕਣ ਦੇ ਲਈ ਇਕੱਠੇ ਹੋਏ ਆ। ਉਹ ਜਿਹੜੀਆਂ ਸਾਮਰਾਜੀ ਨੀਤੀਆਂ, ਜਿਹੜਾ ਵਿਸ਼ਵ ਵਪਾਰ ਸਮਝੌਤੇ ਦੇ ਤਹਿਤ ਜਿਹੜੀ ਸਾਡੀ ਮੰਡੀ ਨੂੰ ਖਤਮ ਕਰਨ ਤੇ ਇਹ ਭਾਰਤ ਸਰਕਾਰ ਤੇ ਜਿਹੜੀ ਅਮਰੀਕੀ ਸ਼ਹਿ ਦੇ ਉੱਤੇ ਜਿਹੜੀ ਸਾਡੀ ਮੰਡੀ ਨੂੰ ਖਤਮ ਕਰਨ ਦੇ ਉੱਤੇ ਤੁਲੀ ਹੋਈ ਆ, ਉਹਦੇ ਖਿਲਾਫ ਅੱਜ ਸਾਰੇ ਦੇਸ਼ ਦੇ ਵਿੱਚ ਜਿਹੜਾ ਹੈਗਾ ਉਹ ਪੁਤਲੇ ਫੂਕੇ ਗਏ ਆ ਮੋਦੀ ਸਰਕਾਰ ਦੇ ਤੇ ਅਮਰੀਕੀ ਰਾਸ਼ਟਰਪਤੀ ਦੇ, ਕਿਉਂਕਿ ਜਿਹੜੀ ਸਰਮਾਏਦਾਰੀ ਹੈਗੀ ਆ ਉਹ ਮੰਡੀ ਨੂੰ ਜਿਹੜਾ ਹੈਗਾ ਉਹ ਖੁੱਲ੍ਹੇ ਰੂਪ ਵਿੱਚ, ਉਹ ਕਹਿੰਦੇ ਵੀ ਸਾਨੂੰ ਖੁੱਲ੍ਹੇ ਰੂਪ ਵਿੱਚ ਮੰਡੀ ਜਿਹੜੀ ਹੈ ਖੋਲ੍ਹ ਦਿੱਤੀ ਜਾਵੇ। ਜਿਹੜੀ ਭਾਰਤ ਹੈਗਾ ਉਹ ਕਰ ਮੁਕਤ ਵਪਾਰ ਜਿਹੜਾ ਹੈਗਾ ਉਹ ਕਰੇ, ਜਿਹਦੇ ਨਾਲ ਸਰਮਾਏਦਾਰੀ ਜਿਹੜੀਆਂ ਵਸਤੂਆਂ ਹੈਗੀਆਂ ਉਹ ਭਾਰਤੀ ਮੰਡੀ ਤੇ ਕਬਜ਼ਾ ਹੋ ਸਕੇ ਤੇ ਜਿਹੜੇ ਇੱਥੋਂ ਦੇ ਲੋਕ ਹੈਗੇ ਆ, ਇੱਥੋਂ ਦੇ ਵਸਣ ਵਾਲੇ ਹੈਗੇ ਆ, ਉਹਨਾਂ ਦੀਆਂ ਜਿਹੜੀਆਂ ਜਿਹੜੀਆਂ ਇੱਥੇ ਵਸਤੂਆਂ ਪੈਦਾ ਕਰਦੇ ਹੈਗੇ ਆ, ਉਹ ਭਾਵੇਂ ਦੀ ਕਾਰਖਾਨੇਦਾਰ ਹੈਗੇ ਆ, ਕਿਸਾਨ ਹੈਗੇ ਆ, ਛੋਟੇ ਦੁਕਾਨਦਾਰ ਹੈਗੇ ਆ, ਉਹਨਾਂ ਨੂੰ ਤਬਾਹ ਕਰਨ ਦੇ ਉੱਤੇ ਰਾਹ ਦੇ ਉੱਤੇ ਇਹ ਜਿਹੜੀਆਂ ਨੀਤੀਆਂ ਲਿਆਂਦੀਆਂ ਜਾਣ।
ਠੀਕ ਹੈ ਪ੍ਰਧਾਨ ਜੀ, ਧੰਨਵਾਦ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।